ਆਸ਼ਿਕਾਂ ਦਾ ਕਿੱਸਾ, ਮਾਡਰਨ ਜਿਹੜੇ ਇੱਕ ਸੱਚੀ ਘਟਨਾ ਹੈ।
ਅੱਛਾ।
ਤੁਸੀਂ ਦੇਖਿਆ ਹੋਣਾ ਕਿ ਜਿਵੇਂ ਜਿਹੜੇ ਇਤਿਹਾਸਿਕ ਜਿਹੜੇ ਆਸ਼ਿਕ ਹੋਏ ਆ, ਜਿਵੇਂ ਸੱਸੀ ਪੁੰਨੂ ਹੋ ਗਿਆ, ਮਿਰਜ਼ਾ ਸਾਹਿਬਾਂ ਹੋ ਗਈ, ਹੀਰ ਰਾਂਝਾ ਹੋ ਗਿਆ।
ਹੀਰ ਰਾਂਝਾ।
ਇਹ ਐ ਨਹੀਂ ਕਿ ਇਹ ਤੋਂ ਬਾਅਦ ਕਿਸੇ ਨੇ ਇਸ਼ਕ ਨਹੀਂ ਕੀਤਾ ਜਾਂ ਇਸ਼ਕ ਦੇ ਵਿੱਚ ਕੁਰਬਾਨੀਆਂ ਨਹੀਂ ਕੀਤੀਆਂ ਲੋਕਾਂ ਨੇ, ਹੈ ਨਾ?
ਹੂੰ ਹੂੰ।
ਪਰ ਉਹ ਐਂ ਸੀ ਵੀ ਇਹ ਲੱਕੀ ਤਾਂ ਰਹੇ ਆਸ਼ਿਕ ਕਿ ਇਹਨਾਂ ਨੂੰ ਕਿੱਸਾਕਾਰ ਮਿਲ ਗਿਆ।
ਹਾਂਜੀ।
ਵੀ ਜਿਵੇਂ ਹੀਰ ਰਾਂਝੇ ਨੂੰ ਵਾਰਿਸ ਸ਼ਾਹ ਮਿਲ ਗਿਆ, ਉਹਨੇ ਅਮਰ ਕਰਤੇ ਬੰਦੇ।
ਹੂੰ।
ਸੋ ਇਹ ਜਿਹੜੇ ਮਤਲਬ ਜ਼ਮਾਨੇ ਦੇ ਵਿੱਚ ਇੱਦਾਂ ਦੇ ਇਸ ਤੋਂ ਵੀ ਵੱਡੇ ਵੱਡੇ ਆਸ਼ਿਕਾਂ ਦੀਆਂ ਕੁਰਬਾਨੀਆਂ ਹੈਗੀਆਂ ਜਿਨ੍ਹਾਂ ਨੂੰ ਕਦੇ ਕਿਸੇ ਨੇ ਲਿਖਿਆ ਨਹੀਂ, ਅਨਸੰਗ ਹੀਰੋਜ਼।
ਅਨਸੰਗ ਹੀਰੋਜ਼। ਹਾਂਜੀ।
ਤਾਂ ਇੱਕ ਫਰੀਦਕੋਟ ਜ਼ਿਲ੍ਹੇ ਦੀ ਗੱਲ ਹੈ ਕਿ ਉੱਥੇ ਇੱਕ ਅਦਾਲਤ ਦੇ ਵਿੱਚ, ਮੈਂ ਨਾਮ ਚੇਂਜ ਕਰ ਰਿਹਾ, ਮਤਲਬ ਇਹ ਕਿੱਸਾ ਹੈਗਾ ਚਿਮਨਾ ਗੁਲਾਬੋ, ਹੈ ਨਾ?
ਅੱਛਾ।
ਚਿਮਨ ਲਾਲ ਇੱਕ ਰਿਕਾਰਡ ਕੀਪਰ ਹੈ।
ਹਾਂਜੀ।
ਉਹ ਬੜਾ ਡੈਡੀਕੇਟਿਡ ਰਿਕਾਰਡ ਕੀਪਰ ਹੈ, ਬੜੀਆਂ ਫਾਈਲਾਂ ਉਹਨੂੰ ਬੜੀਆਂ ਟਾਈਮ ਸਿਰ ਜਾਂਦੀਆਂ ਨੇ ਜਦੋਂ ਕੋਰਟ 'ਚ ਉਹਨੇ ਪੇਸ਼ ਕਰਨੀਆਂ ਹੁੰਦੀਆਂ ਫਾਈਲਾਂ, ਹੈ ਨਾ? ਉਹਦਾ ਕੰਮ ਹੀ ਇਹ ਹੈ ਰਿਕਾਰਡ ਕੀਪਰ ਦਾ, ਜਿਹੜੀ ਫਾਈਲ ਵੀ ਚਾਹੀਦੀ ਹੁੰਦੀ ਉਹ ਪਹਿਲਾਂ ਇੱਕ ਦਿਨ ਕੱਢ ਕੇ ਉਹ ਅਗਲੇ ਦਿਨ ਕੋਰਟ 'ਚ ਪੇਸ਼ ਕਰਦਾ, ਫਿਰ ਉਹਨੂੰ ਥਾਂ ਸਿਰ ਐਨ ਤਰਤੀਬ ਸਿਰ ਰੱਖਦਾ।
ਅੱਛਾ।
ਤਾਂ ਮਤਲਬ ਚਿਮਨ ਲਾਲ ਪੂਰਾ ਪਰਫੈਕਟ ਇੱਕ ਰਿਕਾਰਡ ਕੀਪਰ ਹੁੰਦਾ।
ਰਿਕਾਰਡ ਕੀਪਰ ਸੀ।
ਹਾਂਜੀ। ਅਤੇ ਇੱਕ ਦਿਨ ਉਹ ਜਿਹੜੀ ਰਿਕਾਰਡ ਰੂਮ ਹੈਗਾ ਉਹਦੀ ਇੱਕ ਬਾਰੀ ਇੱਕ ਨਾਲ ਦੇ ਪਲਾਟ 'ਚ ਖੁੱਲ੍ਹਦੀ ਆ।
ਅੱਛਾ।
ਉਹ ਬੈਠਾ ਚਾਹ ਪੀ ਰਿਹਾ, ਨਾਲ ਦੇ ਪਲਾਟ ਦੇ ਵਿੱਚ ਉੱਥੇ ਅਕਸਰ ਹੀ ਨਾ ਜਿਹੜੀਆਂ ਆਹ ਕਾਗਜ਼ ਚੁਗਣ ਵਾਲੀਆਂ ਹੁੰਦੀਆਂ ਔਰਤਾਂ, ਹੈ ਨਾ, ਉਹ ਕਾਗਜ਼ ਚੁਗ ਰਹੀਆਂ ਉੱਥੇ।
ਹੂੰ। ਹਾਂਜੀ। ਅੱਛਾ।
ਤਾਂ ਉਹਨਾਂ 'ਚੋਂ ਇੱਕ ਔਰਤ ਬਹੁਤ ਖੂਬਸੂਰਤ ਹੁੰਦੀ ਹੈ, ਗੁਲਾਬੋ ਉਹਦਾ ਨਾਮ ਹੁੰਦਾ, ਹੈ ਨਾ।
ਹੂੰ। ਅੱਛਾ।
ਤਾਂ ਉਹ ਵੀ ਦੇਖਦਾ ਹਰ ਰੋਜ਼ ਉਹਨੂੰ ਕਾਗਜ਼ ਚੁਗਦੀ ਨੂੰ ਦੇਖਦਾ, ਅਤੇ ਉਹ ਵੀ ਉਹਦੇ ਨਾਲ ਉਹਦੀ ਅੱਖ ਲੜ ਜਾਂਦੀ ਹੈ ਚਿਮਨ ਲਾਲ ਨਾਲ, ਹੈ ਖਿੱਚ ਪੈਦਾ ਹੋ ਜਾਂਦੀ ਹੈ।
ਹੂੰ। ਖਿੱਚ ਪੈਦਾ ਹੋ ਜਾਂਦੀ। ਹੂੰ,
ਤਾਂ ਚਿਮਨ ਲਾਲ ਇੱਕ ਦਿਨ ਫਿਰ ਉਹਨੂੰ ਨਾ ਹੌਸਲਾ ਜਿਹਾ ਕਰਕੇ ਉਹ ਚਾਹ ਪੀ ਰਿਹਾ ਹੁੰਦਾ ਅਤੇ ਉਹਨੂੰ ਕੱਪ ਜਿਹਾ ਦਿਖਾਉਂਦਾ ਵੀ ਚਾਹ ਪੀਏਂਗੇ?
ਅੱਛਾ। ਹੂੰ।
ਉਹ ਕਹਿੰਦੀ ਬਾਊ ਮੈਂ ਚਾਹ ਚੂਹ ਕੀ ਪੀਣੀ ਹੈ, ਚਾਹ ਤਾਂ ਮੈਂ ਪੀ ਕੇ ਆਈ ਹਾਂ, ਤੂੰ ਐਂ ਕਰ ਜੇ ਮੈਨੂੰ ਜੇ ਕਰਨਾ ਹੀ ਆ ਤਾਂ ਮੈਨੂੰ ਕਾਗਜ਼ਾਂ ਦਾ ਥੱਬਾ ਦੇ ਛੱਡ। ਉਹ ਕਾਗਜ਼, ਕਿਉਂਕਿ ਕਾਗਜ਼ ਨੂੰ ਵੇਚਣੇ ਹੁੰਦੇ ਅੱਗੇ।
ਹੂੰ।
ਉਹ ਜਿਵੇਂ ਸੱਚਾ ਆਸ਼ਿਕ ਹੁੰਦਾ ਜੀ, ਉੱਥੇ ਉਹ ਫੈਸਲਾ ਸ਼ੁਦਾ ਫਾਈਲਾਂ ਪਈਆਂ ਹੁੰਦੀਆਂ, ਉਹਨੂੰ ਚੱਕ ਕੇ ਇੱਕ ਬੰਡਲ ਉਹ ਗੁਲਾਬੋ ਨੂੰ ਦੇ ਦਿੰਦਾ, ਹੈ ਨਾ ਵੀ।
ਇੰਦਰ ਹੱਟੀ ਵਾਲਾ ਬਣ ਗਿਆ।
ਬਾ ਕਮਾਲ ਦੇਖੋ ਤੁਸੀਂ।
ਹਾਂਜੀ।
ਤਾਂ ਉਹ ਬੜੀ ਖੁਸ਼ ਹੋ ਜਾਂਦੀ ਹੈ ਜੀ। ਚਲੋ ਅਲਟੀਮੇਟਲੀ ਉਹਨਾਂ ਦੀ ਆਪਸ 'ਚ ਇਹ ਰੂਟੀਨ ਜਿਹਾ ਬਣ ਜਾਂਦਾ ਉਹ ਨਾ।
ਅੱਛਾ।
ਅਤੇ ਉਹ ਰਿਕਾਰਡ ਰੂਮ 'ਚ ਹੀ ਉਹ ਵੇਲੇ ਕੁ ਵੇਲੇ ਉਹਨੂੰ ਗੁਲਾਬੋ ਨੂੰ ਸੱਦ ਲੈਂਦਾ ਉਹ।
ਅੱਛਾ।
ਅਤੇ ਉੱਥੇ ਜਿਹੜੇ ਉਹ ਕਾਗਜ਼ ਜਿਹੜੇ ਕਿ ਲੱਖ ਰੁਪਈਏ ਦੇ ਵਿੱਚੇ ਵੀ ਉਹ ਕਿਸੇ ਨੂੰ ਦਿਖਾਉਂਦਾ ਨਹੀਂ ਹੈਗਾ, ਉਹਨਾਂ ਕਾਗਜ਼ਾਂ ਦੇ ਉੱਪਰ ਹੀ ਆਪਣਾ ਉਹ ਕੀ ਕਹਿੰਦੇ ਨੇ ਇਸ਼ਕ ਮੁਸ਼ਕ ਕਰਦੇ ਨੇ।
ਹੂੰ। ਹਾਂਜੀ।
ਅੱਛਾ ਜੀ, ਉਹ ਅੱਗੇ ਜਾ ਕੇ ਉਹ ਜਿਹੜੀਆਂ ਫਾਈਲ ਸੀ ਕਾਗਜ਼ ਜਿਵੇਂ ਰੂਟੀਨ ਦੇ ਵਿੱਚ ਰੱਦੀ ਕਾਗਜ਼, ਹਾਂ, ਗੁਲਾਬੋ ਜੀ ਅੱਗੇ ਜਾ ਕੇ ਉਹ ਕਬਾੜੀਆਂ ਨੂੰ ਵੇਚ ਦਿੰਦੀ ਹੈ।
ਰੱਦੀ ਕਾਗਜ਼, ਉਹਨਾਂ ਲਈ ਰੱਦੀ ਕਾਗਜ਼, ਗੁਲਾਬੋ ਵੀ ਰੱਦੀ ਕਾਗਜ਼।
ਐਂ ਕਰਕੇ ਐਂ ਉਹਨਾਂ ਦਾ ਇਸ਼ਕ ਮੁਸ਼ਕ ਚੱਲਦਾ ਰਹਿੰਦਾ।
ਅੱਛਾ।
ਹੌਲੀ ਹੌਲੀ ਫਾਈਲਾਂ ਗਾਇਬ ਹੋਣੀਆਂ ਸ਼ੁਰੂ ਹੋ ਜਾਂਦੀਆਂ, ਉਹ ਰੌਲਾ ਪੈ ਜਾਂਦਾ, ਉਹ ਕੰਪਲੇਂਟ ਆ ਜਾਂਦੀ ਪੁਲਿਸ ਕੋਲੇ, ਹੈ ਨਾ।
ਅੱਛਾ। ਹੂੰ।
ਤਾਂ ਪੁਲਿਸ ਕੰਪਲੇਂਟ ਦੇ ਵਿੱਚ ਸਾਰੀ ਗੱਲ ਸਾਹਮਣੇ ਆ ਜਾਂਦੀ, ਉਹਦੇ 'ਚ ਪਰਚਾ ਦਰਜ ਹੋ ਜਾਂਦਾ।
ਅੱਛਾ। ਅੱਛਾ ਜੀ।
ਪਰਚਾ ਦਰਜ ਹੋ ਜਾਂਦਾ ਤੇ ਉਹਦੇ 'ਚ ਚਿਮਨ ਲਾਲ ਜਿਹੜਾ ਵਿਚਾਰਾ ਫੜਿਆ ਜਾਂਦਾ।
ਅੱਛਾ।
ਕਿਉਂਕਿ ਬੜੇ ਬੜੇ ਇੰਪੋਰਟੈਂਟ ਹੁੰਦੇ ਨੇ ਡਾਕੂਮੈਂਟ, ਹਾਂ, ਜਿਹੜੀਆਂ ਕੋਰਟ ਦੀਆਂ ਫਾਈਲਾਂ ਬੜੀਆਂ ਇੰਪੋਰਟੈਂਟ ਹੁੰਦੀਆਂ ਨੇ।
ਡਾਕੂਮੈਂਟ ਕੋਰਟ ਦੇ, ਹਾਂ, ਡਾਕੂਮੈਂਟ। ਹਾਂਜੀ।
ਪਰ ਉਹ ਐਂ ਹੁੰਦਾ ਕਿ ਉਹ ਜਿਹੜਾ ਕਬਾੜੀਆ ਹੁੰਦਾ ਨਾ, ਕਬਾੜੀਆ ਬੜਾ ਸਿਆਣਾ ਸੀਗਾ, ਪੁਰਾਣਾ ਬੰਦਾ ਸੀਗਾ। ਉਹਨੇ ਦੇਖਿਆ ਵੀ ਇਹ ਫਾਈਲਾਂ ਦੇ ਉੱਪਰ ਮੋਹਰਾਂ ਲੱਗੀਆਂ ਹੋਈਆਂ ਨੇ, ਐਂ ਕਰਕੇ ਜੁਡੀਸ਼ੀਅਲ ਫਾਈਲਾਂ ਨੇ ਬਲਕਿ ਨਾ, ਉਹ ਉਹਨਾਂ ਨੂੰ ਅੱਗੇ ਸਪਲਾਈ ਨਹੀਂ ਕਰਦਾ, ਜਿਵੇਂ ਦਿੱਲੀ ਭੇਜਦੇ ਟਰੱਕ ਭਰ ਕੇ ਉਹ, ਤਾਂ ਉਹ ਉੱਥੇ ਸਾਈਡ 'ਤੇ ਰੱਖੀ ਜਾਂਦਾ।
ਹਾਂ ਹਾਂ, ਰੱਦੀ ਚ ਨਹੀਂ ਭੇਜਦਾ।
ਉਹ ਲੈ ਤਾਂ ਲੈਂਦਾ, ਖਰੀਦ ਲੈਂਦਾ ਉਹ, ਕਿਉਂਕਿ ਉਹਦਾ ਹੁਣ ਰੂਟੀਨ ਆ, ਉਹਨੂੰ ਖਰੀਦਣੀਆਂ ਪੈਣੀਆਂ ਜਿਹੜੀਆਂ ਫਾਈਲਾਂ ਜਿਹੜੇ ਕੋਈ ਲੈ ਕੇ ਆਉਂਦਾ ਕਾਗਜ਼ ਪੱਤਰ, ਪਰ ਉਹ ਸਾਈਡ 'ਤੇ ਰੱਖ ਲੈਂਦਾ।
ਅੱਛਾ। ਹਾਂਜੀ। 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 ਅੱਛਾ।
ਫਿਰ ਅਖੀਰ ਦੇ ਵਿੱਚ ਜੀ ਉਹ ਸਾਰੀਆਂ ਜਿਹੜੀਆਂ ਫਾਈਲਾਂ ਉਹ ਬਰਾਮਦ ਹੋ ਜਾਂਦੀਆਂ ਐਜ਼ it is ਹੀ, ਮਤਲਬ ਹਾਂ, ਮਤਲਬ ਕੋਈ ਘੱਟ ਹੀ ਗਾਇਬ ਹੁੰਦੀਆਂ।
ਕਬਾੜੀਏ ਤੋਂ। ਹੂੰ। ਹਾਂ।
ਤਾਂ ਫਿਰ ਉਹ ਜਿਹੜੀ ਹੈਗੀ ਆ ਤਾਕੀ ਹੁੰਦੀ ਆ, ਇਤਿਹਾਸਿਕ ਤਾਕੀ, ਜਿੱਥੇ ਉਹਨਾਂ ਦਾ ਆਪਸ 'ਚ ਨਜ਼ਰਾਂ ਮਿਲੀਆਂ ਹੁੰਦੀਆਂ, ਉਹ ਵੀ ਇੱਟਾਂ ਲਾ ਕੇ ਉਹ ਬੰਦ ਕਰ ਦਿੱਤੀ ਜਾਂਦੀ ਹੈ।
ਹਾਂ। ਹਾਂਜੀ। ਹਾਂਜੀ। ਬੰਦ
ਹੁਣ ਉਸ ਰਿਕਾਰਡ ਰੂਮ ਦੇ ਵਿੱਚ ਨਾ ਤਾਂ ਗੁਲਾਬੋ ਦੀ ਮਹਿਕ ਹੈ ਤੇ ਉਹੀ ਜਿਹੜਾ ਕਹ ਲਓ ਇੱਕ ਪੁਰਾਣੀਆਂ ਮਤਲਬ ਫਾਈਲਾਂ ਦੀ ਹਵਾੜ, ਤੇ ਉਹਦੇ 'ਚ ਇੱਕ ਹੋਰ ਚੀਜ਼ ਐਡ ਹੋ ਜਾਂਦੀ ਹੈ, ਇੱਕ ਫਾਈਲ ਐਡ ਹੋ ਜਾਂਦੀ ਹੈ, ਸਰਕਾਰ ਬਨਾਮ ਚਿਮਨ ਲਾਲ ਤੇ ਗੁਲਾਬੋ।
ਜਮਾ। ਹਾਂ। ਹਾਂ। ਹਾਂਜੀ। ਹਾਂ। ਗੁਲਾਬੋ।
ਇਹ ਕਿੱਸਾ ਇੱਕ ਉਹਨਾਂ ਦਾ ਮਤਲਬ ਮਾਡਰਨ ਆਸ਼ਕਾਂ ਦਾ।
ਦੇਖ ਲਓ, ਦੇਖ ਲਓ ਬਾਈ, ਮਤਲਬ ਆਸ਼ਕੀ ਚ ਉਸ ਪੁਰਾਣੀ ਕੰਧਾਂ 'ਚ ਚੈਨ ਵਾਲੀ ਕੱਲੀ ਨਾਰਕਲੀ ਨਹੀਂ ਬੰਦ ਕੀਤੀ ਸੀ, ਹੈ ਨਾ?
ਹਾਂ ਹਾਂ, ਉਹ ਵੀ ਇਹ ਵੀ ਇਹ ਤਾਕੀ ਬੰਦ ਹੋਈ ਸੀ।
ਚਿਮਨੇ ਗੁਲਾਬੋ ਦੀ ਵੀ ਤਾਕੀ ਹੈ ਜਿਹੜੀ ਬੰਦ ਕਰਦੇ।
ਹਾਂ, ਉਹ ਕਹਿੰਦੇ ਨਾ ਵੀ ਇਸ਼ਕ ਨੇ ਗਾਲਿਬ ਨਿਕੰਮਾ ਕਰ ਦਿਆ, ਵਰਨਾ ਹਮ ਵੀ ਆਦਮੀ ਥੇ ਕਾਮ ਕੇ।
ਤੇ ਬਾਈ ਤੁਸੀਂ ਵਰਨਾ ਕੰਮ ਕੇ, ਤੇ ਤੁਸੀਂ ਵੀ ਕਵਿਤਾ ਕੁਵਿਤਾ ਲਿਖ ਲੈਣਾ, ਤੁਸੀਂ ਚਿਮਨਾ ਗੁਲਾਬੋ ਦਾ ਕਿੱਸਾ ਲਿਖ ਛੱਡੋ।
ਹਾਂ, ਨਾ ਮੈਂ ਲਿਖਿਆ ਜੀ ਕਿੱਸਾ ਇਹ।
ਅੱਛਾ, ਪੂਰਾ ਨਹੀਂ, ਕਾਵਿ ਰੂਪ ਚ ਲਿਖੋ ਨਾ।
ਹਾਂ ਹਾਂ, ਬੜਾ <laughs> ਚਲੋ।